ਹਾਂਜੀ, ਮੇਰਾ ਮਸਲਾ ਹੀ ਵੀ ਇਸ ਤਰ੍ਹਾਂ ਨਾ ਬ- ਬਲ- ਬਲਵਿੰਦਰ ਸਿੰਘ ਬੱਬੀ ਗੁਮਟਾਲੇ ਦਾ ਆ ਤੇ ਉਹ ਧੋਖੇ ਧੜੀਆਂ ਦਾ ਪਹਿਲਾਂ ਵੀ ਕੰਮ ਕਰਦਾ। ਮੈਂ ਇਹਦੇ ਕੋਲ ਪੈਸੇ ਲਏ ਸੀ, ਮੇਰੇ ਬੇਟੇ ਦੀ ਡੈਥ ਤੋਂ ਮਗਰੋਂ ਮੈਂ ਪੈਸੇ ਵੀ ਦੇਤੇ ਆ ਤੇ ਬੇਟੇ ਨੇ ਇਹਦੇ, ਰਾਹੁਲ ਜਿਹੜਾ ਬੇਟਾ ਇਹਦਾ ਬਲਵਿੰਦਰ ਸਿੰਘ ਦਾ, ਉਹਨੇ ਹੀ ਆਣ ਕੇ ਮੇਰੇ ਕੋਲ ਪੈਸੇ ਲਏ ਆ। ਖੁਦ ਇਹਨਾਂ ਪੈਸੇ ਲੈ ਕੇ ਤੇ ਫਿਰ ਵੀ ਇਹਨੇ ਮੈਨੂੰ ਧਮਕੀਆਂ ਦਿੱਤੀਆਂ ਆ ਕਿ ਮੈਂ ਤੇਰਾ ਕੁਝ ਬੁਰਾ ਹਾਲ ਕਰ ਦੇਣਾ ਆ ਤੇ ਜਾਂ- ਜਾਂ ਤੇ ਮੈਨੂੰ ਇਹ ਲੱਖ ਰੁਪਈਆ ਦੇ ਦੇ ਤੇ ਨਹੀਂ ਤੇ ਮੈਂ ਤੇਰੇ ਤੇ ਕੋਈ ਕੋਰਟ ਕਚਹਿਰੀਆਂ 'ਚ ਤੈਨੂੰ ਵੜਦਾ। ਮੁੜ ਕੇ ਇਹਨੇ ਉਸ ਤੋਂ ਪਿੱਛੋਂ ਮੈਨੂੰ ਧਮਕੀ ਦਿੱਤੀ ਕਿ ਮੈਂ ਤੈਨੂੰ ਨਾ ਜੇਲ੍ਹ ਦੇ ਵਿੱਚੋਂ ਠਾਹ ਦੀ ਆਵਾਜ਼ ਆਉਣੀ, ਮੈਂ ਤੈਨੂੰ ਮਰਵਾ ਦੇਣਾ ਆ। ਮੈਂ ਉਸ ਤੋਂ ਮਗਰੋਂ ਪੈਸੇ ਦੇ ਕੇ ਮੈਂ ਬਾਹਰ ਚਲੀ ਗਈ ਆ। ਇਹਨੇ ਮੇਰੇ ਨੂੰਹ ਤੇ ਕੇਸ ਲਾਇਆ ਔਰ ਮੇਰੇ ਘਰ ਦੇ ਵਿੱਚ ਪੰਦਰਾਂ ਵਾਰਾਂ ਮੇਰੇ ਘਰ ਨੂੰ ਇਹਨੇ ਸੀਲ ਕੀਤਾ ਆ ਵੈਲਡਿੰਗ ਵਾਲਾ ਤੇ ਤਾਲੇ ਵੀ ਮਾਰ ਦਿੰਦਾ। ਇੱਕ ਦੋ ਵਾਰਾਂ ਮੇਰੀ ਬੱਚੀ ਅੰਦਰ ਸੀ, ਅੰਦਰ ਬੰਦ ਦੇ ਬਾਵਜੂਦ ਵੀ ਇਹਨੇ ਬਾਹਰੋਂ ਤਾਲਾ ਲਾ ਗਿਆ, ਫਿਰ ਤਾਲਾ ਤੋੜ ਕੇ ਫਿਰ ਉਹਨੂੰ ਕੱਢਿਆ। ਫਿਰ ਰਿਪੋਰਟ ਵੀ ਕਰਦੇ ਨੇ ਮੇਰੀ ਬੇਟੀ ਬਿਮਾਰ ਹੈ, ਨੂੰਹ ਮੇਰੀ ਬਿਮਾਰ ਸੀਗੀ, ਇਸ ਕਰਕੇ ਕੁਛ ਨਹੀਂ। ਇਹਨੇ ਸੋਚਿਆ ਕਿ ਇਹ ਚਲੀ ਗਈ ਪੈਸੇ ਦੇ ਕੇ ਤੇ ਹੁਣ ਉਹਨੂੰ ਇੰਨਾ ਤੰਗ ਪਰੇਸ਼ਾਨ ਕਰਕੇ ਉੱਤੇ ਕੇਸ ਲਾਇਆ, ਉਹਨੂੰ ਉਹਨੇ ਕੋਰਟ ਕਚਹਿਰੀਆਂ 'ਚ ਲਿਆਂਦਾ। ਹੁਣ ਮੈਂ ਆਪਣਾ ਬਿਆਨ ਕਰਦੀ ਹਾਂ ਕਿ ਜੋ ਮੈਂ ਦਰਖਾਸਤ ਦਿੱਤੀ ਆ ਉਹੀ ਮੇਰਾ ਬਿਆਨ ਹੈ, ਉਹੀ ਸਾਰਾ। ਇਹਨੇ ਮੇਰੇ ਘਰ ਦੇ ਵਿੱਚ ਭੰਨ ਤੋੜ ਖੰਡਰ ਕਰਤਾ, ਡਾਕਾ ਮਾਰਿਆ ਕਿ ਹਿਸਾਬ ਦਾ, ਜੋ ਪੈਸਾ, ਗਹਿਣਾ, ਸੋਨਾ, ਦੋ ਏਸੀ ਆ, ਇਹਨੇ ਐਲ ਸੀ ਡੀਆਂ, ਜੋ ਸਮਾਨ ਅੰਦਰ ਮੇਰਾ ਕੁਝ ਛੱਡਿਆ ਨਹੀਂ ਤੇ ਘਰ ਜਾ ਕੇ ਵੇਖ ਸਕਦੇ ਇਹਨੇ ਖੰਡਰ ਕੀਤਾ, ਜਾ ਕੇ ਵੇਖੋ।
ਜਿਹੜਾ ਕੋਈ ਪੈਸੇ ਦਾ ਲੈਣ ਦੇਣ ਦੀ ਲਿਖਤ ਕੀਤੀ ਸੀ ਤੁਸੀਂ, ਪੈਸੇ ਵਾਪਸ ਦੇਣ ਤੋਂ ਬਾਅਦ, ਸੁਣ ਲਓ, ਪੈਸੇ ਵਾਪਸ ਦੇਣ ਤੋਂ ਬਾਅਦ ਤੁਸੀਂ ਲਿਖਤੀ ਵਾਪਸ ਨਹੀਂ ਲਈ ਤੁਸੀਂ?
ਉਹ ਸਾਰਾ ਜਿਹੜਾ ਆ, ਹਾਂਜੀ ਹਾਂਜੀ, ਉਹਨੇ ਮੈਨੂੰ ਨਾ ਮੈਨੂੰ ਕਿਹਾ ਲਾਸਟ ਤੇ ਕਿ ਮੈਨੂੰ ਜਿਹੜੀ ਮੇਰੇ ਚੈੱਕ ਨੇ ਉਹ ਵੀ ਦੇ ਦੇ ਤੇ ਮੇਰੀ ਜਿਹੜੀ ਲਿਖਤ ਕੀਤੀ ਆ ਉਹ ਵੀ ਦੇ ਦੇ।
ਚੈੱਕ ਖਾਲੀ ਨੇ ਕਿ ਭਰੇ?
ਚੈੱਕ ਤੇ ਕੋਈ ਨਹੀਂ ਭਰਿਆ, ਭਰਿਆ ਕੋਈ ਨਹੀਂ, ਸਿਰਫ ਸਾਈਨ ਕੀਤੇ।
ਖਾਲੀ ਨੇ, ਨਹੀਂ ਬਲੈਂਕ ਚੈੱਕ ਹੋ ਗਿਆ ਨਾ ਫਿਰ।
ਹਾਂਜੀ ਹਾਂਜੀ, ਪਰ ਇਹਨੇ ਮੈਨੂੰ ਕਿਹਾ ਵੀ ਫੋਨ ਤੇ ਕਿ ਮੈਂ ਤੇਰੇ ਚੈੱਕ ਲਾ ਦੇਣੇ ਆ ਤੇ ਵੇਖੀ ਤੈਨੂੰ ਮੈਂ ਕਿੱਦਾਂ। ਫਿਰ ਇਹਨੇ ਮੈਨੂੰ ਉਹਨੇ ਕਿਹਾ ਵੀ ਭੈਣਾ ਮੈਂ ਨਾ ਤੈਨੂੰ ਨਾ ਦੋ ਚੈੱਕ ਵੀ ਦੇ ਦੇਣਾ ਆ ਤੇ ਜਿਹੜੀ ਲਿਖਤ ਕੀਤੀ ਉਹ ਵੀ ਦੇਣਾ, ਪਰ ਇਹਨੇ ਮੈਨੂੰ ਕੋਈ ਵੀ ਲਿਖਤ ਨਹੀਂ ਦਿੱਤੀ। ਲਿਖੀ ਜਿਹੜੀ ਜਿਹੜਾ ਬਿਆ- ਇੱਕ ਝੂਠਾ ਕਰਦੇ ਆ ਨਾ, ਇੱਕ ਡ- ਲ- ਲਿਖਤ ਕਰਦੇ ਆ, ਉਹ ਵੀ ਨਹੀਂ ਦਿੱਤੀ ਤੇ ਚੈੱਕ ਵੀ ਨਹੀਂ ਦਿੱਤੇ। ਇਹਨੇ ਉਲਟਾ ਮੇਰੇ ਤੇ ਘਰ ਦੇ ਵਿੱਚ ਜਾ ਕੇ ਵੇਖ ਸਕਦੇ ਆ, ਪ- ਪੁਲਿਸ ਪ੍ਰਸ਼ਾਸਨ ਜਾ ਕੇ ਵੇਖ ਸਕਦਾ ਆ ਕਿ ਮੇਰੇ ਘਰ ਨੂੰ ਕਿੰਨਾ ਇਹਨੇ ਖੰਡਰ ਕੀਤਾ ਆ। ਬਿਲਕੁਲ ਇਹਨੇ ਇੱਥੋਂ ਤੱਕ ਕੀਤਾ ਵੀ ਇੱਥੇ ਦੋ ਘੰਟੇ ਵੀ ਆਣ ਕੇ ਬਹਿ ਨਹੀਂ ਸਕਦਾ, ਫਲੱਸ਼ ਤੱਕ ਵੀ ਧੂ ਕੇ ਪਾਸੇ ਸਭ ਤੋੜ ਭੰਨ ਵੀ ਨਹੀਂ ਕੀਤੀ। ਇਹਨੇ ਇੰਨਾ ਡਰਾਇਆ ਧਮ ਧਮਕਾਇਆ ਕਿ ਮੇਰੀ ਨੂੰਹ ਮੇਰਾ ਕੋਈ ਆਵੇ ਨਾ। ਹੁਣ ਮੈਂ ਆਈ ਬਾਹਰੋਂ ਤੇ ਮੈਂ ਹੁਣ ਇਹੋ ਜਿਹਾ ਨਹੀਂ। ਮੇਰੀ ਨੂੰਹ ਤੇ ਵੀ ਕੇਸ ਹੈ। ਮੇਰੀ ਨੂੰਹ ਨੂੰ ਵੇਖ ਦੋ ਮਹੀਨੇ ਹੋਏ ਮੇਰੇ ਬੇਟੇ ਡੈਥ ਨੂੰ ਤੇ ਇਹਨੇ ਮੇਰੀ ਮੇਰੇ ਮੇਰੇ ਘਰ ਵਾਲੇ ਦੀ ਡੈਥ ਹੋ ਗਈ, ਮੁੜ ਕੇ ਮੇਰੇ ਬੇਟੇ ਦੀ। ਇਹਨੇ ਮੇਰੇ ਘਰ ਨੂੰ, ਇਹਨੂੰ ਕੋਈ ਡਰ ਨਹੀਂ, ਖਤਰਾ ਨਹੀਂ ਆਇਆ। ਇਹਨੇ ਮੇਰੇ ਸਾਰਾ ਘਰ ਦੀ ਤਬਾਹੀ ਕਰ ਦਿੱਤੀ, ਕੋਈ ਉਜਾੜ ਦਿੱਤਾ ਘਰ ਦਾ ਮੇਰਾ ਇਹਨੇ। ਅੱਜ ਤੋਂ ਅੱਜ ਤੋਂ ਇਹਨੇ ਉੱਨੀ ਤੇ ਵੀਹ ਦੇ ਵਿੱਚ ਵੀ ਇਹਨੇ ਮੇਰੇ ਘਰ ਨੂੰ ਤਾਲਾ ਲਾਇਆ ਸੀਗਾ।
ਐਸੀ ਹਰਪਾਲ ਸਿੰਘ।
ਉੱਨੀ ਤੇ ਵੀਹ ਨੂੰ ਵੀ ਇਹਨੇ ਮੇਰੇ ਘਰ ਨੂੰ ਤਾਲਾ ਲਾਇਆ ਸੀਗਾ। ਨਾਮ ਇਹਨੇ ਕਿਸੇ ਦਾ ਵਰਤਿਆ ਕਿ ਉਹ ਤਾਲਾ, ਪਰ ਇਹਨੇ ਮਗਰੋਂ ਮੈਂ ਕਿਹਾ ਮੈਨੂੰ ਮੈਨੂੰ ਪਤਾ ਕੀਤਾ, ਉਹਨੇ ਕਿਹਾ ਭੈਣਾ ਮੈਂ ਨਹੀਂ ਤਾਲਾ ਲਾਇਆ, ਇਹਨੇ ਬੱਬੀ ਨੇ ਲਾਇਆ। ਉਦੋਂ ਵੀ ਇਹਨੇ ਇਹਦੇ ਸਕੇ ਭਰਾ ਨੇ ਕਿਹਾ ਸੀ ਵੀ ਇਹ ਤੇਰੇ ਘਰ ਨੂੰ ਤੇ ਤੇਰੇ ਘਰ ਤੇ ਆਖਿਆ, ਇਹਦੇ ਸਕੇ ਭਰਾ ਨੇ ਵੀ ਮੈਨੂੰ ਕਿਹਾ ਆਣ ਕੇ।
ਬਾਬਾ ਜੀ, ਆਪਣਾ ਨਾਮ ਦੱਸੋ, ਕੀ ਹੈ ਜੀ?
ਨਾਮ ਹੈ ਧਰਮਪਾਲ ਜੀ।
ਕਿਹੜਾ ਇਲਾਕਾ, ਕਿਹੜਾ ਆਪਣਾ?
ਬ- ਆਹ ਦੀਵਾਨ ਦੀ ਬੰਬੀ ਵਡਾਲੀ ਛਾਟਾ।
ਵਡਾਲੀ। ਕੀ ਮਸਲਾ ਕੀ ਹੈ ਤੁਹਾਡਾ ਇੱਥੇ ਲੈ ਕੇ?
ਮਸਲਾ ਆਸ਼ਕੀ ਗੁਣੀ ਦੇ ਬੱਚੇ ਬੱਚਿਆਂ ਦਾ ਹੋ ਗਈ ਗਲਤੀ, ਜੇ ਗਲਤੀ ਕੀਤੀ ਆ।
ਬੱਚੇ ਲੜਕੀ ਝਗੜੇ ਦਾ ਕੀ ਹੈ?
ਹਾਂ ਹਾਂ ਤੇ ਉਹ ਕੇਸ ਉਹ ਉਹ ਜਿਹੜੇ ਲੜਕੇ ਆਏ ਨਾ, ਮੇਰੇ ਮੁੰਡੇ ਸੜਿਆ ਘਰ ਵੱਢ ਕੇ ਵੱਢ ਟੁੱਕ ਕੇ ਸੁੱਟ ਕੇ ਸੁੱਟ ਗਏ।
ਪੂਰੀ ਗੱਲ ਦੱਸੋ ਨਾ, ਕੀ ਸਾਰੀ ਗੱਲ ਦੱਸੋ।
ਬਈ ਵੱਢ ਟੁੱਕ ਅੰਦਰ ਵੜੇ ਆ ਦਾਤੇ ਲਾ ਕੇ।
ਮੁੰਡੇ ਕੁੜੀ ਦਾ ਮਸਲਾ ਦੱਸਦੇ ਪਏ, ਕੀ ਮਸਲਾ ਸੀ?
ਮਸਲਾ ਇਹ ਕਿ ਉਹ ਦੌੜ ਭੱਜ ਕੀਤੀ ਉਹਨਾਂ ਨੇ।
ਆਪਸ ਵਿੱਚ ਵਿਆਹ ਕਰਾ ਲਿਆ ਉਹਨਾਂ ਨੇ?
ਹਾਂ, ਵਿਆਹ ਨਹੀਂ ਕਰਾਇਆ, ਕੁਛ ਨਹੀਂ ਕੀਤਾ ਦਾ। ਉਹ ਵਿਆਹ ਦਾ ਬ- ਉਹਦੇ ਤਿੰਨ ਮੁੰਡੇ ਆ, ਬ- ਬੱਚੇ ਮੁੰਡੇ ਮੁੰਡੇ ਦੇ, ਤੇ ਫਿਰ ਇਹ ਕੇਸ ਹੋਏ। ਬਾਕੀ ਰਜਾ ਜੇ ਹੋਇਆ, ਜੇ ਰਜਾਮੰਦੀ ਹੋਇਆ ਉਹਨਾਂ ਦੋਵਾਂ ਦਾ।
ਤੇ ਬਾਅਦ ਤੁਹਾਡਾ ਬੇਟਾ ਸੀ ਕਿ ਬੇਟੀ ਸੀ?
ਮੇਰਾ ਬੇਟਾ ਸੀ।
ਤੁਹਾਡਾ ਬੇਟਾ ਸੀ।
ਹਾਂ।
ਕਿਉਂਕਿ ਤੁਹਾਡੇ ਘਰ ਤੇ ਹਮਲਾ ਹੋਇਆ?
ਹਾਂ ਹਾਂ, ਮਾਮਲਾ ਵੱਢ ਕੇ ਸੁੱਟ ਕੇ ਮਾਰ ਕੇ ਉਹਨੂੰ।
ਕੌਣ ਸੁ- ਕੌਣ ਮਾਰ ਕੇ ਸੁੱਟ ਗਿਆ?
ਉਹ ਲੜਕੀ ਵਾਲੇ।
ਉਹਨਾਂ ਦਾ ਨਾਮ ਦੱਸੋ ਨਾ, ਕੌਣ ਕੌਣ ਸੀ?
ਮੰਗਾ, ਬੋਬੀ, ਭੁੰਨੀ ਤੇ ਇੱਕ ਇੱਕ ਹੋਰ ਮੁੰਡਾ, ਤੇ ਤਿੰਨ ਬੰਦੇ ਜੰਮੇ ਨਾ।
ਅੱਛਾ। ਤੁਹਾਡੇ ਘਰ ਤੇ ਹਮਲਾ ਹੋਇਆ ਕਿ ਬਾਹਰ ਕਿਤੇ ਕੁੱਟਿਆ?
ਅੰਦਰ ਵੜ ਕੇ ਮਾਰਿਆ ਉਹਨਾਂ ਨੇ ਮੇਰੇ ਖੁ ਖੁਰੇ ਦੇ ਵਿੱਚ।
ਤੁਹਾਡੇ ਘਰ ਹਮਲਾ ਹੋਇਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਦਰਖਾਸਤ ਦਿੰਦੇ ਸੀ ਸਾਡੇ ਥਾਣੇ, ਕੀ ਕੀ ਕਾਰਵਾਈ ਹੋਈ ਉੱਤੇ?
ਹਾਂ, ਉਸ ਬਾਅਦ ਛੱਡ ਦਿੱਤੀ ਦਿੱਤੀ ਥਾਣੇ। ਉਹ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ।
ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ? ਪਰਚਾ ਦਰਜ ਨਹੀਂ ਅਜੇ ਤੱਕ ਹੋਇਆ?
ਨਾਲ ਕਿਸੇ ਬੰਦਾ ਉਹਨਾਂ ਦੇ।
ਪਰਚਾ ਦਰਜ ਹੋਇਆ ਔਰ ਜਿਨ੍ਹਾਂ ਦਾ ਤੁਸੀਂ ਨਾਮ ਲਿਆ, ਉਹਨਾਂ ਦੇ ਪਰਚਾ ਦਰਜ ਹੋ ਗਿਆ?
ਹਾਂ ਜੀ, ਜੱਟ ਪਾ। ਹਾਂਜੀ, ਮੰਗਾ, ਬੋਬੀ, ਭੁੰਨੀ। ਹਾਂ, ਮੇਰੀ ਮੰਗ ਆ ਤੇ ਉਹਨਾਂ ਨੂੰ ਬੰਦੇ ਘੇਰੋ ਤੇ ਅਰੈਸਟ ਕਰੋ ਬਸ।
ਪਰਚਾ ਦਰਜ ਹੋ ਗਿਆ, ਪਰ ਤੁਹਾਡੀ ਹੁਣ ਮੰਗ ਕੀ ਹੈ? ਅਜੇ ਤੱਕ ਗ੍ਰਿਫਤਾਰ ਕੋਈ ਨਹੀਂ ਕੀਤਾ।
ਹਾਂਜੀ,
ਮੈਂ ਤੁਹਾਡੀ ਮੰਗ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਬਸ ਉਹਨਾਂ ਨੂੰ ਸਜ਼ਾ ਦਿਓ ਬਸ।
ਆ ਮਿਲੇ ਜੇ ਤੁਸੀਂ ਅਫਸਰਾਂ ਨੂੰ ਆ ਕੇ, ਹਰਪਾਲ ਸਿੰਘ ਹੋਣਾ ਨੂੰ, ਉਹਨਾਂ ਨੇ ਕੀ ਵਿਸ਼ਵਾਸ ਕੀ ਦਿੱਤਾ ਤੁਹਾਨੂੰ?
ਹਾਂਜੀ, ਬਸ। ਹਾਂ, ਉਹਨਾਂ ਕਿਹਾ ਸੀ ਸੋਮਵਾਰ ਤੱਕ।
ਸੋਮਵਾਰ ਤੱਕ ਦਾ ਸਮਾਂ ਮਿਲ ਦਿੱਤਾ ਤੁਹਾਨੂੰ, ਠੀਕ ਹੈ।
ਹਾਂ,
ਤੇ ਸੰਬੰਧਿਤ ਤੁਹਾਡੇ ਐਸਐਚਓ ਨੇ ਥਾਣੇ ਤੇ, ਉਹਨਾਂ ਦਾ ਕੀ ਕਹਿਣਾ ਵਾ? ਉਹਨਾਂ ਕੋਲ ਤੁਸੀਂ ਮਿਲੇ ਹੋਗੇ ਜਾ ਕੇ।
ਉਹਨਾਂ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਹੀਂ ਕਰਨਾ, ਅਸੀਂ ਸਾਰੀ ਮੈਂ- ਅਸੀਂ ਦੋ ਟੀਮਾਂ ਭੇਜਾਂਗੇ ਇਹ ਸਦਰ ਥਾਣੇ ਆ। ਉਸ ਤੋਂ ਬਾਅਦ ਜੇ ਨਹੀਂ ਉਹ ਉਹ ਕਾਬੂ ਆਏ, ਫਿਰ ਮੈਂ ਜਾਵਾਂਗਾ।
ਤੁਹਾਡੀ ਮੰਗ ਇਹ ਹੈ ਕਿ ਜਿਨ੍ਹਾਂ ਨੇ ਤੁਹਾਡੇ ਬੇਟੇ ਤੇ ਹਮਲਾ ਕੀਤਾ ਵਾ, ਮਾਰਕੁੱਟ ਕਟਾਈ ਕੀਤੀ ਆ, ਜਿਨ੍ਹਾਂ ਦੇ ਪਰਚਾ ਦਰਜ ਹੋਇਆ, ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ।
ਹਾਂ ਹਾਂਜੀ ਹਾਂ ਹਾਂਜੀ, ਉਹ ਅਰੈਸਟ ਹੋ ਆਪਣੇ ਸਜ਼ਾ।
ਠੀਕ ਹੈ। ਅਹ ਪ੍ਰਧਾਨ ਜੀ, ਤੁਹਾਡੇ ਕੋਲ ਮਸਲਾ ਆਇਆ ਵਾ ਇੱਕ ਝਗੜੇ ਦਾ, ਤੇ ਕੀ ਮਸਲਾ ਸੀ ਸਾਰਾ ਤੇ ਅੱਜ ਕੀ ਵਿਸ਼ਵਾਸ ਮਿਲਿਆ ਉਹਦੇ ਬਾਰੇ?
ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਮਹਾਰਾਜ।
ਨਾਮ ਦੱਸ ਦਿਓ।
ਮੈਂ ਗਮਿਤਾ ਘਰੇਂਡੀ, ਚੇਅਰਮੈਨ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਵੱਲੋਂ ਜੀ, ਜੋ ਕਿ ਅੱਜ ਬੱਲਾ ਵਾਲੀ ਪੁਲੀ ਏਅਰਪੋਰਟ ਰੋਡ ਵਿਖੇ ਜੋ ਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਧਰਨਾ ਲਿਖਿਆ ਗਿਆ ਸੀ। ਅੱਜ ਜੋ ਕਿ ਸਾਨੂੰ ਐਸਪੀ ਹਰਪਾਲ ਸਿੰਘ ਨੇ ਵਿਸ਼ਵਾਸ ਦਵਾਇਆ, ਜੋ ਕਿ ਸਿਟੀ ਦੇ ਮਸਲੇ ਜਿਹੜੇ ਪੈਂਡਿੰਗ ਸੀ, ਉਹਨਾਂ ਨੇ ਤੁਰੰਤ ਕਾਰਵਾਈਆਂ ਵੀ ਕਰਾਈਆਂ। ਇੱਕ ਮਸਲਾ ਸੀ ਸਾਡਾ ਇਹ ਥਾਣਾ ਛੇਹਰਟੇ ਦਾ ਜੀ, ਮੁਕੱਦਮਾ ਨੰਬਰ ਅਠਾਰਾਂ ਬਟਾ ਪੱਚੀ ਸੀ, ਜਿਸ ਵਿੱਚ ਤਿੰਨ ਸੌ ਸੱਤ ਦਾ ਜੁਰਮ ਸੀ ਔਰ ਅਜੇ ਤੱਕ ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ, ਪਰ ਦੋਸ਼ੀਆਂ ਦੀ ਅਜੇ ਤੱਕ ਗ੍ਰਿਫਤਾਰੀ ਨਹੀਂ ਕੀਤੀ ਗਈ। ਅੱਜ ਮਾਨਯੋਗ ਐਸ ਪੀ ਹਰਪਾਲ ਸਿੰਘ ਜੀ ਨੇ ਸਾਨੂੰ ਵਿਸ਼ਵਾਸ ਦਵਾਇਆ ਔਰ ਏ ਸੀ ਪੀ ਵੈਸਟ ਸਰਦਾਰ ਸ਼ਿਵ ਦਰਸ਼ਨ ਜੀ ਅਤੇ ਐਸ ਐਚ ਓ ਛੇਹਰਟਾ ਨੂੰ ਵਿਨੋਦ ਸ਼ਰਮਾ ਜੀ ਨੂੰ ਤੁਰੰਤ ਮੌਕੇ ਤੇ ਵੀ ਜੋ ਕਿ ਜਾਣੂ ਕਰਵਾਇਆ ਗਿਆ, ਇਹ ਬੰਦੇ ਫੜ ਕੇ ਜਲਦੀ ਤੋਂ ਜਲਦੀ ਸਲਾਖਾਂ ਦੇ ਪਿੱਛੇ ਭੇਜੇ ਜਾਣ।
ਇਹ ਮਸਲਾ ਕਿੰਨਾ ਕੁ ਪੁਰਾਣਾ ਵਾ, ਕੋਈ ਯਾਦ ਤਰੀਕ ਦੱਸ ਦਿਓ ਕੋਈ।
ਇਹ ਮਸਲਾ ਇਹ ਅਠਾਰਾਂ ਬਟਾ ਪੱਚੀ ਦੋ ਕੁ ਮਹੀਨੇ ਪੁਰਾਣਾ ਜੀ।
ਦੋ ਮਹੀਨੇ ਪੁਰਾਣਾ ਮਸਲਾ ਵਾ।
ਹਾਂਜੀ, ਹਾਂ, ਗ੍ਰਿਫਤਾਰੀ ਦੀ ਮੰਗ ਕਰਦੇ ਜੀ।
ਗ੍ਰਿਫਤਾਰੀ ਦੀ ਮੰਗ ਵੀ ਕਰ ਰਹੇ ਹੁਣ ਅਫਸਰਾਂ ਨਾਲ ਮਿਲੇ ਹੋ, ਕੀ ਉਹਨਾਂ ਦਾ ਕੀ ਕਹਿਣਾ ਵਾ? ਅਫਸਰਾਂ ਨੂੰ ਤੁਸੀਂ ਮਿਲੇ ਜੀ?
ਅਫਸਰਾਂ ਨੂੰ ਮਿਲਿਆ ਜੀ, ਅਫ- ਅਫਸਰਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਜੋ ਕਿ ਸੋਮਵਾਰ ਤੱਕ ਸਾਰੇ ਮਸਲੇ ਹੱਲ ਕੀਤੇ ਜਾਣਗੇ ਜੀ।
ਸਰ, ਮਾਤਾ ਜਗਦੀਸ਼ ਕੌਰ ਜੀ ਦੀ ਜੁਝਾਰ ਸਿੰਘ ਐਵਨਿਊ ਅੰਮ੍ਰਿਤਸਰ ਤੋਂ ਇਹ ਮਸਲਾ ਲੈ ਕੇ ਤੁਹਾਡੇ ਕੋਲ ਪਹੁੰਚੇ ਨੇ, ਕੋਈ ਪੈਸੇ ਤੇ ਲੈਣ ਦੇਣ ਦਾ ਮਸਲਾ ਸੀ। ਕੀ ਇਹਨਾਂ ਨੂੰ ਪੱਕ ਵਿਸ਼ਵਾਸ ਮਿਲਿਆ ਜੀ?
ਅੱਜ ਨਾ ਵਾਲਮੀਕ ਸਮਾਜ ਤੋਂ ਬਾਬਾ ਹਰਦੇਵ ਨੇ, ਇਹਨਾਂ ਨੇ ਅੱਜ ਇੱਥੇ ਬੱਲ ਕਲਾਂ ਪੁਲੀ ਦੇ ਉੱਤੇ ਕੋਈ ਪ੍ਰਦਰਸ਼ਨ ਰੱਖਿਆ ਸੀ।
ਹਾਂਜੀ
ਉਹਦੇ ਪ੍ਰਦਰਸ਼ਨ ਦੇ ਸੰਬੰਧ 'ਚ ਅਸੀਂ ਮੈਂ ਇੱਥੇ ਮੇਰੀ ਡਿਊਟੀ ਲੱਗੀ ਸੀ, ਮੈਂ ਆਇਆ ਸੀ। ਤੇ ਇਹਨਾਂ ਦੇ ਵਿੱਚ ਇੱਕ ਮਸਲਾ ਸੀ ਮਾਤਾ ਜਗਦੀਸ਼ ਕੌਰ ਦਾ।
ਹਾਂਜੀ।
ਇਹ ਮਾਤਾ ਜਗਦੀਸ਼ ਕੌਰ ਨੇ ਕਿਸੇ ਕੋਲੋਂ ਸਾਢੇ ਚਾਰ ਲੱਖ ਪੰਤਾਲੀ ਹਜ਼ਾਰ ਰੁਪਇਆ ਲਿਆ ਸੀ ਤੇ ਇਹਨਾਂ ਨੇ ਕਰੀਬ ਪੰਜ ਲੱਖ ਲਿਆ ਸੀ ਤੇ ਪੰਜ ਹੀ ਇਹਨਾਂ ਨੇ ਉਹਨੂੰ ਵਾਪਸ ਕਰ ਦਿੱਤਾ ਤੇ ਇਹਨਾਂ ਨੇ ਸਾਰੇ ਪੈਸੇ ਵਾਪਸ ਕਰਤੇ।
ਪੰਜ ਲੱਖ ਪੰਜ।
ਲੇਕਿਨ ਜਿਹੜੇ ਬੰਦੇ ਨੇ ਪੈਸੇ ਵਾਪਸ ਕਰ ਦਿੱਤੇ ਆ, ਕਰਨ ਦੇ ਬਾਵਜੂਦ ਉਹ ਬੰਦਾ ਇਹਨਾਂ ਦੇ ਮਕਾਨ ਦੇ ਉੱਤੇ ਗੈਰ ਕਾਨੂੰਨੀ ਢੰਗ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ। ਜਦੋਂ ਇਹ ਆਪਣੇ ਬਾਹਰ ਗਏ ਸੀ ਫੋਰਨ, ਤੇ ਉਦੋਂ ਗੈਰ ਆਈ 'ਚ ਇਹਨਾਂ ਦਾ ਕੋਈ ਸਮਾਨ ਸਮੂਨ ਇਹਨਾਂ ਦੇ ਦੱਸਣ ਮੁਤਾਬਕ ਚੋਰੀ ਕਰ ਲਿਆ, ਜਿਹਦੀ ਐਪਲੀਕੇਸ਼ਨ ਜਿਹੜੀ ਆ ਉਹ ਏਸੀਪੀ ਸ਼ਿਵਦਰਸ਼ਨ ਜੀ ਉਹਨਾਂ ਦੇ ਧਿਆਨ 'ਚ ਆ। ਅੱਜ ਹੁਣ ਇਹਨਾਂ ਦੇ ਮਸਲੇ ਸੰਬੰਧ 'ਚ ਏਸੀਪੀ ਸ਼ਿਵਦਰਸ਼ਨ ਨਾਲ ਗੱਲ ਹੋ ਗਈ ਆ। ਉਹਨੇ ਦੱਸਿਆ ਵਾ ਕਿ ਵੀ ਇਹ ਮੇਰੇ ਕੋਲ ਭੇਜ ਦਿਓ, ਮੈਂ ਇਹਨਾਂ ਦਾ ਜਿਹੜਾ ਹੁਣੇ ਮਸਲਾ ਜਿਹੜਾ ਹੱਲ ਕਰਾ ਦਾਂ ਔਰ ਮਕਾਨ ਦਾ ਵੀ ਕਰਾ ਦਿੰਦੇ ਆ ਤੇ ਜਿਹੜਾ ਇਹਨਾਂ ਦਾ ਸਮਾਨ ਚੋਰੀ ਹੋਇਆ ਉਹਦੇ ਵੀ ਮੁਤਾਬਕ ਕਾਰਵਾਈ ਕਰ ਦਾਂਗੇ।
ਹੋਰ ਸਰ ਮਸਲਾ ਕਿਹੜੇ ਕਿਹੜੇ ਪਹੁੰਚੇ ਅੱਜ?
ਇੱਕ ਮਸਲਾ ਸਾਡਾ ਦੋ ਹੀ ਨੇ ਸਿਟੀ ਦੇ ਮਸਲੇ। ਇੱਕ ਛੇਹਰਟੇ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੋਈ ਆ, ਜਿਹਦੇ ਵਿੱਚ ਬੰਦੇ ਦਾ ਕਾਫੀ ਹੱਥ ਵੱਢਿਆ ਵਾ, ਜਿਹਦੇ 'ਚ ਦੋਸ਼ੀ ਅਰੈਸਟ ਕਰਨ ਵਾਲੇ ਆ। ਉਹ ਐਸ ਐਚ ਓ ਨੂੰ ਕਹਿ ਦਿੱਤਾ ਗਿਆ ਵਾ ਤੇ ਏ ਸੀ ਪੀ ਨੂੰ ਵੀ ਕਹਿ ਦਿੱਤਾ, ਉਹਨਾਂ ਨੂੰ ਕਹਿ ਦਿੱਤਾ, ਉਹ ਸੋਮਵਾਰ ਤੱਕ ਜਿਹੜੇ ਦੋਸ਼ੀ ਜਿਹੜੇ ਅਰੈਸਟ ਕਰ ਲੈਣ।